ਆਪਾਂ ਕਹਿੰਦੇ ਆ ਵੀ ਖੂਨਦਾਨ ਮਹਾਦਾਨ ਹੈ। ਇਹ ਸਾਡੇ ਵੱਲੋਂ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕਦਾ ਹੈ। ਇਹ ਸਵਾਮੀ ਜੀ ਦੀ ਕਿਰਪਾ ਦੁਆਰਾ ਅਸੀਂ ਖੂਨਦਾਨ ਕਰ ਰਹੇ ਹਾਂ।
ਮੁੱਲ ਬਹੁਤ ਮਹਿੰਗਾ ਮਿਲਦਾ ਬਲੱਡ। ਹੁਣ ਆਪਣਾ ਤੀਜੀ ਵਾਰ ਹੋ ਗਿਆ, ਮਤਲਬ ਤਿੰਨ ਵਾਰ ਤਿੰਨ ਮਰੀਜ਼ਾਂ ਨੂੰ ਮੈਂ ਮਤਲਬ ਬਲੱਡ ਦੇ ਸਕਦਾ ਆਪ ਦਾ ਮਤਲਬ।
ਸਾਰਿਆਂ ਨੂੰ ਇਹੋ ਅਪੀਲ ਆ ਕਿ ਵੱਧ ਤੋਂ ਵੱਧ ਆਪਣਾ ਖੂਨਦਾਨ ਕਰੋ, ਕਿਉਂਕਿ ਜਿੰਨਾ ਖੂਨਦਾਨ ਕਰਾਂਗੇ ਉਨਾ ਹੀ ਨਵਾਂ ਬਣ ਕੇ ਵਧੀਆ ਬਣਦਾ, ਸਰੀਰ ਤੰਦਰੁਸਤ ਰਹਿੰਦਾ ਇਹਦੇ ਨਾਲ।
tv7 Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਕਪਿਲ ਕਿਤੇ ਤਹਿ ਦਿਲ ਤੋਂ ਸਵਾਗਤ ਕਰਦਾ। ਦੋਸਤੋ, ਜਿਵੇਂ ਕਿ ਪੰਜਾਬ ਦੀ ਧਰਤੀ ਨੂੰ ਕਿ ਦਾਨੀ ਮਹਾਦਾਨੀ ਸੱਜਣਾ ਦੀ ਧਰਤੀ ਵੀ ਕਿਹਾ ਜਾਂਦਾ, ਤਾਂ ਉੱਥੇ ਹੀ ਜਿਸ ਤੇ ਗੱਲ ਕੀਤੀ ਜਾਵੇ ਪੰਜਾਬ ਦੀ ਧਰਤੀ ਤੇ ਬਹੁਤ ਸਾਰੇ ਦਾਨੀ ਸੱਜਣ ਇੱਦਾਂ ਦੇ ਵੀ ਨੇ ਕਿ ਜਿਹੜੇ ਵੱਖ-ਵੱਖ ਸਮੇਂ ਤੇ ਜ਼ਰੂਰਤਮੰਦ ਤੇ ਲੋੜਵੰਦ ਜਿਹੜੇ ਲੋਕਾਂ ਨੂੰ ਰਾਸ਼ਨ ਤੇ ਖਾਣ ਦੀਆਂ ਚੀਜ਼ਾਂ ਵੰਡਦੇ ਨਜ਼ਰ ਆਉਂਦੇ, ਤੇ ਉੱਥੇ ਹੀ ਪੰਜਾਬ ਦੀ ਇਸ ਧਰਤੀ ਤੇ ਜਿਹੜੇ ਖੂਨਦਾਨ ਕੈਂਪ ਵੀ ਲਗਾਏ ਜਾਂਦੇ ਨੇ। ਸੋ ਮੌਜੂਦ ਅਸੀਂ ludhiana ਦੇ ਝਾਂਡੇ ਪਿੰਡ ਗੁਰੂ ਨਾਨਕ ਦਰਬਾਰ ਦੇ ਵਿੱਚ, ਜਿੱਥੇ ਅੱਜ ਸਵਾਮੀ ਸੰਤ ਰਾਮਪਾਲ ਜੀ ਦੇ 47ਵੇਂ ਜਨਮ ਦਿਹਾੜੇ ਤੇ 12ਵਾਂ ਖੂਨਦਾਨ ਕੈਂਪ ਲਗਾਇਆ ਗਿਆ, ਤਾਂ ਇੱਥੇ ਜਿਹੜੇ ਜ਼ਰੂਰਤਮੰਦ ਸਕੂਲੀ ਬੱਚਿਆਂ ਨੂੰ ਜਿਹੜੀ ਵਰਦੀਆਂ ਵੀ ਵੰਡੀਆਂ ਗਏ ਨੇ। ਸੋ ਆਓ ਗੱਲਬਾਤ ਕਰਦੇ ਆ ਉਹਨਾਂ ਲੋਕਾਂ ਦੇ ਨਾਲ ਜਿਹੜੇ ਇੱਥੇ ਹੁੰਮ ਹੁਮਾ ਕੇ ਆਪਣਾ ਖੂਨਦਾਨ ਕਰਨ ਦੇ ਲਈ ਪਹੁੰਚੇ ਨੇ। ਸੋ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਗੱਲਬਾਤ ਕਰਦੇ ਉਹਨਾਂ ਲੋਕਾਂ ਦੇ ਨਾਲ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਖੂਨਦਾਨ ਕਰਨ ਦੇ ਲਈ ਇਸ ਕੈਂਪ ਦੇ ਵਿੱਚ ਆਏ ਹੋ?
ਹਾਂਜੀ, ਅਸੀਂ ਮਤਲਬ ਰੈਗੂਲਰ ਆ ਰਹੇ ਹਾਂ ਪਿਛਲੇ 1 ਸਾਲ ਤੋਂ ਹਰੇਕ ਅਰਦਾਸ ਭਰਨ ਲਈ, ਬਟ ਅੱਜ ਜੋ ਇਹ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ ਬਲੱਡ ਡੋਨੇਸ਼ਨ ਕੈਂਪ, ਇਹ ਬਹੁਤ ਅੱਛਾ ਇੱਕ ਸੁਸਾਇਟੀ ਲਈ ਜਾਂ ਸਾਡੀ ਹੈਲਥ ਲਈ ਬਹੁਤ ਅੱਛਾ ਇੱਕ ਕੰਮ ਕਰ ਰਹੇ ਹੈ।
ਕਿਵੇਂ ਦਾ ਲੱਗ ਰਿਹਾ ਕਿ ਅਕਸਰ ਲੋਕ ਕਈ ਵਾਰ ਹੁੰਦਾ ਨਾ ਕਿ ਇਸ ਤਰ੍ਹਾਂ ਖੂਨਦਾਨ ਕਰਨ ਤੋਂ ਡਰਦੇ ਵੀ ਨੇ ਕਿ ਕੋਈ ਕਮਜ਼ੋਰੀ ਵਗੈਰਾ ਜਾਂ ਕੁਛ ਇਸ ਤਰ੍ਹਾਂ ਵੀ ਕੋਈ ਉਹਨਾਂ ਨੂੰ ਡਰਨਾ ਚਾਹੀਦਾ ਜੀ ਉਹਨਾਂ ਨੂੰ?
ਹਾਂਜੀ, ਬਿਲਕੁਲ ਵੀ ਨਹੀਂ ਡਰਨਾ ਚਾਹੀਦਾ। ਇਹ ਸਾਡੇ ਆਪਣੇ ਲਈ ਵੀ ਅੱਛਾ ਔਰ ਕਿਸੇ ਦੀ ਲਾਈਫ ਨੂੰ ਵੀ ਸੇਵ ਕਰਨ ਦੇ ਵਿੱਚ ਹੈਲਪ ਕਰਦਾ। ਸ਼ਾਇਦ ਆਪਾਂ ਪੈਸਿਆਂ ਨਾਲ ਆਹ ਚੀਜ਼ ਖਰੀਦ ਨਹੀਂ ਸਕਦੇ ਹੈਗੇ, ਲੱਖਾਂ ਰੁਪਏ ਦੇ ਕੇ ਵੀ, ਪਰ ਇਹ ਤੁਹਾਨੂੰ ਖੁਦ ਨੂੰ ਵੀ ਬਹੁਤ ਸੈਟਿਸਫੈਕਸ਼ਨ ਦਊਗਾ ਔਰ ਤੁਸੀਂ ਬਹੁਤ ਹੈਪੀ ਫੀਲ ਕਰੋਗੇ ਦੇਣ ਤੋਂ ਬਾਅਦ।
12ਵੀਂ ਵਾਰੀ ਖੂਨਦਾਨ ਕਰ ਰਹੇ ਹਾਂ ਮੈਂ। ਅਸੀਂ ਇੱਥੇ ਜੁੜੇ ਤਾਂ ਬਾਬਾ ਜੀ ਨਾਲ 1998 ਦੇ ਹਾਂ ਅਸੀਂ ਬਾਬਾ ਦੀ ਕਿਰਪਾ ਦੁਆਰਾ, ਤੇ 12ਵੀਂ ਵਾਰੀ ਖੂਨਦਾਨ ਕਰ ਰਹੇ ਹਾਂ। ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਕਿਉਂਕਿ ਆਪਾਂ ਕਹਿੰਦੇ ਆ ਵੀ ਖੂਨਦਾਨ ਮਹਾਦਾਨ ਹੈ। ਇਹ ਸਾਡੇ ਵੱਲੋਂ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕਦਾ ਹੈ। ਇਹ ਸਵਾਮੀ ਜੀ ਦੀ ਕਿਰਪਾ ਦੁਆਰਾ ਅਸੀਂ ਖੂਨਦਾਨ ਕਰ ਰਹੇ ਹਾਂ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੇਰਾ ਪਿੰਡ ਬਦਨੀ ਕਲਾਂ, ਜ਼ਿਲ੍ਹਾ ਮੋਗਾ ਹੈ। ਮੈਂ ਰਹਿੰਦਾ ਇੱਥੇ ਬਾਬਾ ਜੀ ਦੇ ਕੋਲ ਹੀ ਹਾਂ, ਝਾਂਡੇ ਰਹਿੰਦਾ।
ਕੋਈ ਇਹਦੇ ਵਿੱਚ ਕੋਈ ਡਰ ਵਾਲੀ ਜਾਂ ਕੋਈ ਕਮਜ਼ੋਰੀ ਵਾਲੀ ਕੋਈ?
ਨਾ ਜੀ, ਕੋਈ ਡਰ ਨਹੀਂ ਹੈ। ਵਧੀਆ 9 ਵਾਰ 9 ਵਾਰ, ਇੱਕ ਵਾਰੀ ਤਾਂ ਮੈਂ ਸਾਲ 'ਚ 3 ਵਾਰੀ ਵੀ ਕਰਤਾ ਸੀ ਦਾਨ, ਤੇ ਪਰ ਹੁਣ ਸਾਲ ਬਾਅਦ ਹੀ ਹੈ। ਕਈ ਵਾਰੀ ਮੈਨੂੰ ਵਿਦੇਸ਼ ਜਾਣਾ ਪੈਂਦਾ, ਇੱਕ ਸਾਡਾ ਜੱਥਾ ਏ, ਉੱਥੇ ਵੀ ਅਸੀਂ ਤਾਂ ਕਰ ਦਿੰਦੇ ਹਾਂ ਦਾਨ ਖੂਨ। ਬਸ ਵਧੀਆ, ਤੇ 3 ਮਹੀਨੇ ਬਾਅਦ ਕਰਨਾ ਚਾਹੀਦਾ, ਕੁਛ ਨਹੀਂ ਹੁੰਦਾ ਪ੍ਰੋਬਲਮ ਇਹਦੇ ਨਾਲ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਖੂਨਦਾਨ ਕਰੀਦਾ ਹੈਗਾ। ਬਾਬਾ ਜੀ ਦਾ ਇਹ 12ਵਾਂ ਖੂਨਦਾਨ ਕੈਂਪ ਹੈ ਜੀ ਕਰਾਂ, ਹਰ ਸਾਲ ਹੀ ਖੂਨਦਾਨ ਕਰੀਦਾ ਜੀ ਕਰਾਂ।
ਪੂਰੀ ਖੁਸ਼ੀ ਮਿਲਦੀ ਹੈ ਜੀ ਖੂਨਦਾਨ ਦੇ ਕੇ ਕਰਾਂ। ਕਿਸੇ ਮੰਨ ਲਓ ਗਰੀਬਾਂ ਦੇ ਕਿਸੇ ਦੇ ਜਿਹਦੇ ਕੋਲ ਪੈਸਾ ਨਹੀਂ ਹੁੰਦਾ ਜੀ, ਉਹਨਾਂ ਦੇ ਖੂਨ ਲੱਗ ਜਾਂਦਾ ਜੀ, ਜਾਂ ਕੋਈ ਐਕਸੀਡੈਂਟ ਹੁੰਦਾ ਕਿਸੇ ਦੇ ਖੂਨ ਲੱਗ ਜਾਂਦਾ, ਕਿਸੇ ਦੀ ਜਾਨ ਬਚ ਜਾਂਦੀ ਹੈ ਜੀ। ਬਸ ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ। ਬਾਬਾ ਜੀ ਦੇ ਜਨਮ ਦਿਨ 'ਤੇ ਹਰ ਵਾਰੀ ਖੂਨ ਕਢਾਈਦਾ ਜੀ, ਹਰ ਸਾਲ ਹੀ।
ਬਹੁਤ ਹੀ ਜਵਾਨ ਆਪਣਾ ਖੂਨਦਾਨ ਦੇ ਕੇ ਸਾਰਿਆਂ ਨੂੰ ਜੋ ਕਿ ਇੱਥੇ ਮੌਕਾ ਮਿਲਿਆ ਹੈ, ਜੋ ਕਿ ਸਾਡਾ ਖੂਨ ਕਿਸੇ ਗਰੀਬਵੰਦ ਲੋੜਵੰਦ ਨੂੰ ਲੋੜਵੰਦ ਦੀ ਮਦਦ ਵਾਸਤੇ ਭੇਜਿਆ ਜਾਵੇਗਾ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਪਹਿਲੀ ਵਾਰੀ ਖੂਨਦਾਨ ਕੀਤਾ ਜਾਂ ਅੱਗੇ ਵੀ ਕਰਦੇ ਹੋ?
ਨਹੀਂ ਜੀ, ਪਹਿਲਾਂ ਵੀ ਕੀਤਾ 3-4 ਵਾਰ।
ਤਿੰਨ ਚਾਰ ਵਾਰ ਪਹਿਲੇ ਵੀ ਕੀਤਾ।
ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਆਪਣਾ ਲੁਧਿਆਣਾ ਵਾਸਤੇ?
ਮਤਲਬ ਇੱਦਾਂ ਜੀ, ਜਿੱਦਾਂ ਮਹਾਂਪੁਰਖਾਂ ਦੀ ਕਿਰਪਾ ਬਸ ਆਪਣੇ ਤੇ ਮਤਲਬ ਜੇ ਬਾਬਾ ਜੀ ਕਹਿੰਦੇ ਵੀ ਕਿਸੇ ਲੋੜਵੰਦ ਨੂੰ ਜਦੋਂ ਲੋੜ ਹੋਊਗੀ ਤਾਂ ਆਪਾਂ ਨੂੰ ਇਹਨਾਂ ਨੇ ਸਰਟੀਫਿਕੇਟ ਦੇ ਦੇਣਾ ਮਤਲਬ ਖੂਨ ਦਾ ਜਿਨ੍ਹਾਂ ਦਾ ਦੇ ਰਿਹਾ ਖੂਨ, ਤੇ ਆਪਾਂ ਕਿਸੇ ਲੋੜਵੰਦ ਦੀ ਮਤਲਬ ਮਦਦ ਕਰ ਸਕਦੇ ਹਾਂ, ਕਿਉਂਕਿ ਮੁੱਲ ਬਹੁਤ ਮਹਿੰਗਾ ਮਿਲਦਾ ਬਲੱਡ। ਹੁਣ ਆਪਣਾ ਤੀਜੀ ਵਾਰ ਹੋ ਗਿਆ, ਮਤਲਬ ਤਿੰਨ ਵਾਰ ਤਿੰਨ ਮਰੀਜ਼ਾਂ ਨੂੰ ਮੈਂ ਮਤਲਬ ਬਲੱਡ ਦੇ ਸਕਦਾ ਆਪ ਦਾ ਮਤਲਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਜਿਹੜਾ ਬਲੱਡ ਦਾਨ ਜਿਹੜਾ ਅੱਜ ਲਗਾਇਆ ਗਿਆ ਵਾ ਕੈਂਪ, ਵਰਦੀਆਂ ਵੰਡੀਆਂ ਗਈਆਂ ਵਾ ਤੁਹਾਡੇ ਜਨਮ ਦਿਹਾੜੇ ਦੇ ਮੌਕੇ ਤੇ, ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈਆਂ ਦਿੰਨੇ ਆ।
ਜੀ ਜੀ,
ਤੇ ਬਿਲਕੁਲ
ਮੁਬਾਰਕਾਂ ਸਾਰਿਆਂ ਨੂੰ, ਪੰਜਾਬ ਨਿਵਾਸੀਆਂ ਨੂੰ ਵੀ, ਜਿੱਥੇ ਜਿੱਥੇ ਗੁਰਸੰਗਤ ਵਸਦੀ ਪੰਜਾਬੀ ਵਰਲਡ ਤੇ ਮੁਬਾਰਕਾਂ ਸਾਰੀ ਗੁਰਸੰਗਤ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਸੋ
ਔਰ ਬਹਾਨਾ ਬਣਿਆ ਤਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਚਾਹੁੰਦੇ ਹਾਂ ਕਿ ਸਿੱਖੀ ਪ੍ਰਮੋਟ ਹੋਏ ਤੇ ਗੁਰੂ ਸਾਹਿਬ ਇਹ ਬਹਾਨੇ ਨਾਲ ਰਤ ਦਾਨ ਮਹਾ ਕਲਿਆਣ, ਜਿਹੜਾ ਬੱਚਿਆਂ ਨੂੰ ਵਰਦੀਆਂ ਦਿੱਤੀਆਂ ਉਹ ਇਸ ਕਰ ਦਿੱਤੀਆਂ, ਜੇ ਬੱਚੇ ਸਮਾਰਟ ਆਪਣੇ ਆਪ ਨੂੰ ਫੀਲ ਕਰਨਗੇ, ਪੜ੍ਹਨਗੇ ਵੀ ਸਮਾਰਟ।
ਜੀ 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 ਹੂੰ ਹੂੰ ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਲੱਗਿਆ, ਬਹੁਤ ਚੰਗਾ ਲੱਗਿਆ ਇਹ, ਕਿਉਂਕਿ ਕਿੰਨੇ ਕੁ ਬੰਦਿਆਂ ਨੇ ਅੱਜ ਜਿਹੜਾ ਖੂਨਦਾਨ ਜਿਹੜਾ ਕੀਤਾ ਵਾ?
ਅਜੇ 200 ਤੇ 300 ਦੇ ਵਿੱਚ ਤਾਂ ਹੋ ਚੁੱਕਾ, ਬਾਕੀ ਅਜੇ ਦੁਪਹਿਰ ਤੱਕ ਚੱਲੇਗਾ, ਹਜੇ 2 ਘੰਟੇ 2.5 ਘੰਟੇ ਤੱਕ ਰਿਜ਼ਲਟ ਆਏਗਾ
ਜੀ, ਚੱਲੇਗਾ। ਬਾਬਾ ਜੀ, ਸੰਗਤ ਨੂੰ ਦੇਖ ਰਿਹਾ ਮੈਂ, ਉਤਸ਼ਾਹ ਬਹੁਤ ਹੈ, ਲੱਗੇ ਹੋਏ ਲਾਈਨਾਂ ਦੇ ਵਿੱਚ ਖੂਨ ਦਿੰਦੇ ਪਏ ਨੇ, ਯਾਨੀ ਕਿ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਸੰਗਤ ਦੇ ਵਿੱਚ।
ਜੀ। ਪਰ ਵੱਡੀ ਚੀਜ਼ ਪਿਆਰ, ਦੇਖੋ ਤੁਹਾਡਾ ਪਿਆਰ ਆ, ਸੰਗਤਾਂ ਦਾ ਪਿਆਰ ਆ, ਉਹ ਪਿਆਰ ਹੀ ਇੱਕ ਦੇਖੋ ਕਰਦਾ।
ਹੂੰ ਜੀ ਜੀ ਬਿਲਕੁਲ।
ਕੋਈ ਵੀ ਦਾਨ ਆ, ਚਾਹੇ ਰਤ ਦਾਨ ਆ, ਚਾਹੇ ਸਰੀਰ ਦੇ ਅੰਗ ਦਾਨ ਆ, ਉਹ ਇੱਕ ਪਿਆਰ ਤੋਂ ਬਿਨਾਂ ਨਹੀਂ ਹੁੰਦੇ।
ਹੂੰ ਜੀ ਬਿਲਕੁਲ।
ਸੋ ਮੈਂ ਧੰਨਵਾਦੀ ਆ ਜੋ ਨਿਊਜ਼ ਵਾਲਿਆਂ ਨੇ ਤੁਸੀਂ ਸਾਡਾ ਮੈਸੇਜ ਪਹੁੰਚਾਇਆ ਗੁਰਸੰਗਤ ਤੱਕ, ਉਹ ਬਹੁਤ ਬਹੁਤ ਧੰਨਵਾਦੀ ਆ ਕਿ ਜਿਹੜਾ ਭਲੇ ਦੇ ਕੰਮ ਨੂੰ ਪ੍ਰਚਾਰ ਵਿੱਚ ਲਿਆਂਦਾ ਆਪ ਜੀ ਨੇ।
ਹਾਂ ਜੀ ਜੀ
ਆਪ ਜੀ ਦਾ ਵੀ ਧੰਨਵਾਦ ਹੈ ਜੋ ਘਰ ਘਰ ਮੈਸੇਜ ਪਹੁੰਚਾ ਰਹੇ ਹੋ।
ਜੀ ਬਿਲਕੁਲ। ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਾਂਗੇ ਕਿ ਕੋਸ਼ਿਸ਼ ਕਰੋ ਜਨਮ ਦਿਨ ਮਨਾਓ, ਪਰ ਮਨਾਓ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ 'ਚ ਜਾਂ ਰਮਾਇਣ ਦਾ ਪਾਠ ਕਰਾ ਕੇ, ਚਾਹੇ ਗੀਤਾਂ ਦਾ।
ਹੂੰ ਜੀ ਹੂੰ
ਧਾਰਮਿਕ ਜਨਮ ਦਿਨ ਮਨਾਓ, ਕੇਕ ਕੂਕ ਦੇ ਚੋਸ਼ੇਬਾਜ਼ੀਆਂ ਤੋਂ ਬਚ ਕੇ ਕੋਈ ਭਲੇ ਦੇ ਕੰਮ ਲਈ ਕਿਰਤ ਕਰੋ।
ਹੂੰ
ਕੋਈ ਗਰੀਬਾਂ ਨੂੰ 5 ਸੂਟ ਲੈ ਦਿਓ, ਉਹੀ ਖਰਚਾ ਤੁਸੀਂ ਜੋ ਰਿਸ਼ਤੇਦਾਰਾਂ ਤੇ ਕਰਨਾ, ਉਹੀ ਖਰਚਾ ਤੁਸੀਂ ਕੋਈ ਭਲੇ ਦੇ ਕੰਮ ਤੇ ਗਰੀਬਾਂ ਦੀਆਂ ਬੂਟ ਲੈ ਦਿਓ, ਇੰਨੇ ਠੰਡ ਵਿੱਚ ਲੋਕ ਮਰਦੇ, ਕੋਈ ਕੰਬਲ ਲੈ ਦਿਓ।
ਹੂੰ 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 ਜੀ ਬਿਲਕੁਲ।
ਸੋ ਮੇਰੀ ਤਾਂ ਵਿਚਾਰ ਇਹੀ ਕਹਿੰਦੀ ਆ ਵੀ ਚੰਗੇ ਕੰਮ ਕਰਨੇ ਚਾਹੀਦੇ ਮਨੁੱਖ ਨੂੰ, ਮਨੁੱਖ ਵਾਸਤੇ। ਇਨਸਾਨ ਬਣੀਏ, ਭਗਵਾਨ ਨਾ ਬਣੀਏ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਦਰਬਾਰ ਝਾਂਡੇ ਦੇ ਮੁਖੀ ਮਹਾਂਪੁਰਸ਼ ਸੰਤ ਰਾਮਪਾਲ ਸਿੰਘ ਜੀ, ਜਿਨ੍ਹਾਂ ਦਾ ਅੱਜ 47ਵਾਂ ਜਨਮ ਦਿਨ ਗੁਰੂ ਨਾਨਕ ਦਰਬਾਰ ਝਾਂਡੇ ਵਿਖੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਮਨਾ ਰਹੇ ਹਾਂ। ਪਰਸੋਂ ਰੋਜ਼ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ 31 ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਸਨ, ਜਿਨ੍ਹਾਂ ਦੇ ਅੰਮ੍ਰਿਤ ਵੇਲੇ ਭੋਗ ਪਏ ਹੈ। ਹੁਣ ਸੋਹਣੇ ਜਿਹੇ ਪਲਾਵਾਂ ਵਿੱਚ ਦੀਵਾਨ ਸਜ ਰਹੇ ਹੈ ਤੇ 10 ਵਜੇ ਮਹਾਂਪੁਰਸ਼ ਸੰਤ ਰਾਮਪਾਲ ਸਿੰਘ ਜੀ ਨੇ ਖੂਨਦਾਨ ਕੈਂਪ ਦਾ ਉਦਘਾਟਨ ਕੀਤਾ ਹੈ। 12ਵਾਂ ਖੂਨਦਾਨ ਕੈਂਪ ਹੈ, 11 ਪਹਿਲਾਂ ਲੱਗ ਚੁੱਕੇ ਹੈ, 12ਵਾਂ ਖੂਨਦਾਨ ਕੈਂਪ ਹੈ। ਕੈਂਪ ਦਾ ਉਦਘਾਟਨ ਕਰਨ ਤੋਂ ਬਾਅਦ ਮਹਾਂਪੁਰਖਾਂ ਨੇ ਮਿਡਲ ਸਕੂਲ ਝਾਂਡੇ ਦੇ ਬੱਚੇ ਬੱਚਿਆਂ ਨੂੰ ਵਰਦੀਆਂ ਵੰਡੀਆਂ ਹਨ। ਜਿੱਥੇ ਮਹਾਂਪੁਰਖ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਂਦੇ ਹੈ, ਗੁਰਬਾਣੀ ਦੇ ਨਾਲ ਜੋੜਦੇ ਹੈ, ਉੱਥੇ ਲੋਕ ਭਲਾਈ ਦੇ ਵੀ ਕਾਰਜ ਕਰਦੇ ਹੈ। ਜਨਮ ਦਿਨ ਦਾ ਸਾਡਾ ਮਕਸਦ ਇਹੀ ਆ ਮਹਾਂਪੁਰਸ਼ਾਂ ਦਾ ਕਿ ਸਮਾਜ ਭਲਾਈ ਦੇ ਵੀ ਕਾਰਜ ਕਰਨੇ। ਦੇਖੋ, ਇਹ ਜਿਹੜਾ ਆਪਾਂ ਦਾਨ ਬਹੁਤ ਕਰਦੇ ਹਾਂ, ਪਰ ਜਿਹੜਾ ਖੂਨਦਾਨ ਹੈ ਇਹ ਮਹਾਦਾਨ ਹੈ। ਸੰਗਤਾਂ ਵੱਲੋਂ, ਭੈਣਾਂ ਵੱਲੋਂ, ਵੀਰਾਂ ਵੱਲੋਂ ਦਿੱਤਾ ਹੋਇਆ ਖੂਨ ਦਾ ਇੱਕ ਇੱਕ ਤੁਪਕਾ ਕਿਸੇ ਦੀ ਜਾਨ ਬਚਾ ਸਕਦਾ। 11 ਸਾਲਾਂ ਦੇ ਵਿੱਚ ਸਾਡੀ ਟੀਮ ਜਿਹੜੀ ਆਪਣੀ ਰਘੁਨਾਥ ਹਸਪਤਾਲ ਦੀ ਟੀਮ ਆਉਂਦੀ ਹੈ ਡਾਕਟਰ ਬਾਂਸਲ ਦੀ, ਉਹਨਾਂ ਨੂੰ ਅਸੀਂ ਖੂਨ ਇਹ ਦਿੰਨੇ ਆ, ਉਹਨਾਂ ਕੋਲ ਜਮ੍ਹਾਂ ਹੁੰਦਾ। ਸਾਡੇ ਪ੍ਰਬੰਧਕਾਂ ਨੂੰ, ਪ੍ਰਧਾਨ ਜੀ ਨੂੰ ਜਦੋਂ ਫੋਨ ਕਰਦੇ ਆ ਤੇ ਅਸੀਂ ਉਹਨਾਂ ਨੂੰ ਖੂਨ ਲੈ ਕੇ ਵੀ ਦਿੰਨੇ ਆ ਫ੍ਰੀ ਆਫ ਕਾਸਟ।
ਮਤਲਬ ਖੂਨ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਹੋਵੇ ਖੂਨ।
ਉਹ ਕੋਈ ਵੀ ਲੈ ਸਕਦਾ ਹੈ, ਜਿਹਨੂੰ ਲੋੜ ਪਵੇ, ਜਿੱਥੇ ਮਰਜ਼ੀ ਬੈਠਾ। ਸਾਡਾ ਉਹ ਨੰਬਰ ਹੈ 98554405 ਆ। ਇਹ ਤੇ ਸਾਡੇ ਸਦੇਵ ਸਿੰਘ ਜੀ ਹੁੰਦੇ ਆ ਮੁੱਖ ਸੇਵਾਦਾਰ ਬਾਬਾ ਜੀ ਦੇ। ਜਦੋਂ ਮਰਜ਼ੀ ਤੁਸੀਂ ਕਾਲ ਕਰੋ ਤੇ ਫ੍ਰੀ ਆਫ ਕਾਸਟ ਤੁਹਾਨੂੰ ਰਘੁਨਾਥ ਹਸਪਤਾਲ ਤੋਂ ਖੂਨ ਮਿਲੂਗਾ। ਤੇ ਇਹ ਬੱਚੇ ਬੱਚੀਆਂ ਅੱਜ ਸਾਡੀਆਂ ਭੈਣਾਂ ਨੌਜਵਾਨ ਤੇ ਨੌਜਵਾਨ ਵੀਰ, ਇਹ ਬੜਾ ਉਤਸ਼ਾਹ ਉਹਨਾਂ ਦੇ ਵਿੱਚ ਵੀ ਦਾਨ ਤਾਂ ਅਸੀਂ ਧੰਨ ਦੌਲਤ ਦਾਨ ਕਰਦੇ ਹਾਂ, ਕੋਈ ਸਬਜ਼ੀਆਂ ਦਾਨ ਕਰਦੇ, ਲੰਗਰ ਦਾਨ ਕਰਦੇ ਹਾਂ, ਪਰ ਜੇ ਖੂਨਦਾਨ ਇਹ ਮਹਾਦਾਨ ਹੈ, ਕਿਸੇ ਦੀ ਜਾਨ ਬਚਾ ਸਕਦਾ ਹੈ, ਬਹੁਤ ਉਤਸ਼ਾਹ ਹੈ। ਤੇ 18 ਸਾਲ ਤੋਂ ਲੈ ਕੇ 55 ਸਾਲ ਦੇ ਲਗਭਗ ਤੁਸੀਂ ਖੂਨਦਾਨ ਕਰ ਸਕਦੇ ਹੋ। ਤੇ ਹੁਣ ਉਧਰ ਕਥਾ ਵੀ ਚੱਲ ਰਹੀ ਹੈ, ਇਹ ਸ਼ਾਮ ਤੱਕ ਖੂਨਦਾਨ ਕੈਂਪ ਚੱਲਣਾ।
ਮੈਮ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਖੂਨਦਾਨ ਦਾ ਕੈਂਪ ਲਗਾਇਆ ਗਿਆ, ਕਿੰਨੇ ਲੋਕਾਂ ਨੇ ਇੱਥੇ ਜਿਹੜਾ ਖੂਨਦਾਨ?
ਮੇਬੀ 40-50 ਤਾਂ ਹੋ ਗਏ ਆ, ਇਸ ਤੋਂ ਵੱਧ ਹੋ ਚੁੱਕੇ ਆ ਤੇ ਬਾਹਰ ਵੀ ਭੀੜ ਤੁਹਾਨੂੰ ਤੁਸੀਂ ਦੇਖ ਹੀ ਰਹੇ ਹੋਵੋਗੇ ਕਿੰਨੀ ਹੈ, ਲੋਕਾਂ 'ਚ ਉਤਸ਼ਾਹ ਬਹੁਤ ਆ।
ਠੀਕ।
ਜੀ।
ਤੇ ਡਾਕਟਰ ਸਾਹਿਬ, ਕਿਸ ਤਰ੍ਹਾਂ ਜਿਸ ਤਰ੍ਹਾਂ ਬਹੁਤ ਸਾਰੇ ਲੋਕ ਨੇ ਜਿਸ ਤਰ੍ਹਾਂ ਦਾਨ ਤਾਂ ਕਰਦੇ ਨੇ ਲੇਕਿਨ ਖੂਨਦਾਨ ਦੇਣ ਤੋਂ ਰੁਕਦੇ ਨੇ, ਕਿਉਂਕਿ ਅਗਲੇ ਕਹਿੰਦੇ ਨੇ ਲੋਕਾਂ ਦੇ ਵਿੱਚ ਇਹ ਹੁੰਦਾ ਕਿ ਕੋਈ ਕਮਜ਼ੋਰੀ ਵਗੈਰਾ ਜਿਸ ਤਰ੍ਹਾਂ ਕੋਈ ਖੂਨਦਾਨ ਕਰਨ ਤੋਂ ਬਾਅਦ ਇੱਦਾਂ ਦਾ ਕੋਈ।
ਨਹੀਂ ਨਹੀਂ, ਐਵੇਂ ਕੁਛ ਨਹੀਂ ਹੁੰਦਾ ਹੈਗਾ। ਜਦੋਂ ਵੀ ਆਪਾਂ ਇੱਕ ਯੂਨਿਟ ਤਾਂ ਕਢਾਉਣੀ ਹੁੰਦੀ ਆ, ਜੇ ਆਪਾਂ ਉਹ ਕਢਾਉਂਦੇ ਵੀ ਆ, ਥੋੜ੍ਹੀ ਦੇਰ ਬਾਅਦ ਜੂਸ ਜਾਂ ਦੁੱਧ ਵਗੈਰਾ ਪੀਂਦੇ ਹਾਂ, ਉਹ ਇਮੀਡੀਏਟਲੀ ਘੰਟੇ ਡੇਢ ਘੰਟੇ 'ਚ ਦੁਬਾਰਾ ਬਣ ਜਾਂਦਾ। ਥੋੜ੍ਹੀ ਦੇਰ ਵੀਕਨੈਸ ਹੁੰਦੀ ਆ ਜਾਂ ਕਈਆਂ ਦਾ ਬਹੁਤ ਜ਼ਿਆਦਾ ਗਾੜਾ ਹੁੰਦਾ ਤਾਂ ਉਹਨਾਂ ਨੂੰ ਰਿਲੀਫ ਮਿਲਦੀ ਆ। ਇਹਦੇ ਲਈ ਮੈਡੀਸਨ ਦੀ ਲੋੜ ਨਹੀਂ ਪੈਂਦੀ ਹੈਗੀ। ਅਗਰ ਆਪਾਂ 6 ਮਹੀਨੇ ਬਾਅਦ, ਸਾਲ ਬਾਅਦ ਵੀ ਇਹ ਕਢਾਉਂਦੇ ਰਹਿੰਦੇ ਹਾਂ ਤਾਂ ਇੱਕ ਤਰ੍ਹਾਂ ਦਾ ਇੱਕ ਐਕਸਰਸਾਈਜ਼ ਹੁੰਦੀ ਹੈ, ਜਿਹੜਾ ਕਿ ਬਲੱਡ ਜਿਹੜਾ ਕਿ ਸਾਰੀ ਬਾਡੀ ਦੇ ਵਿੱਚ ਰਿਕਵਰ ਕਰਦਾ।
ਤੇ ਇਸ ਲਈ ਉਹ ਚੀਜ਼ ਤਾਂ ਨਹੀਂ।
ਜਿਸ ਤਰ੍ਹਾਂ ਕਿ ਹੁੰਦਾ ਨਾ ਕਿ ਇਹਦੇ ਵਿੱਚ ਵੀ ਖੂਨਦਾਨ ਦੇ ਵਿੱਚ ਵੀ ਜਿਸ ਤਰ੍ਹਾਂ ਕੀ ਹੁੰਦਾ ਕਿ ਜਦੋਂ ਜਿਸ ਨੂੰ ਜ਼ਰੂਰਤ ਹੁੰਦੀ ਹੈ, ਜ਼ਰੂਰਤਮੰਦ ਨੂੰ, ਤਾਂ ਜਿਹੜੇ ਉਹ ਅਲੱਗ-ਅਲੱਗ ਜਿਹੜੇ ਹੁੰਦੇ ਨੇ ਇਹਦੇ ਵਿੱਚ ਖੂਨ ਦੇ, ਉਹ ਫਿਰ ਟੈਸਟ ਪਰ
ਹਾਂਜੀ, ਟੈਸਟ ਕਰਕੇ ਹੀ ਉਹਨਾਂ ਨੂੰ ਅੱਗੇ ਡੋਨੇਟ ਕੀਤਾ ਜਾਂਦਾ ਜੀ।
ਸੋ ਜਿਵੇਂ ਕਿ ਦੇਖਿਆ ਤੁਸੀਂ ਤਸਵੀਰਾਂ ਦੇ ਵਿੱਚ ਕਿ ਜਿਹੜੇ ਲੋਕ ਇੱਥੇ ਖੂਨਦਾਨ ਕਰਨ ਦੇ ਲਈ ਆਏ ਨੇ, ਤਾਂ ਉਹਨਾਂ ਦੇ ਵਿੱਚ ਕਿੰਨਾ ਭਾਰੀ ਉਤਸ਼ਾਹ ਹੈ। ਤਾਂ ਉਹਨਾਂ ਦੇ ਵੱਲੋਂ ਅੱਜ ਦੀ ਯੁਵਾ ਪੀੜ੍ਹੀ ਨੂੰ ਵੀ ਜਿਹੜੀ ਅਪੀਲ ਕੀਤੀ ਗਈ ਹੈ ਕਿ ਜਿਹੜੇ ਕਿ ਦਾਨ ਤਾਂ ਬਹੁਤ ਸਾਰੇ ਲੋਕ ਆਪਾਂ ਕਰਦੇ ਆ, ਲੇਕਿਨ ਖੂਨਦਾਨ ਸਭ ਤੋਂ ਵੱਡਾ ਜਿਹੜਾ ਦਾਨ ਗਿਣਿਆ ਗਿਆ। ਇਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਦੇ ਵਿੱਚ ਦੱਸੋ ਕਿ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ tv7 Punjab ਦੇ ਨਾਲ। ਮੈਂ ਕਪਿਲ ਕਤਿਆਲ।